ਹਾਂਜੀ ਵੀਰ, ਹੋਰ ਠੀਕ ਹੋ ਸਾਰੇ? ਹਾਂਜੀ, ਆਪਾਂ ਨੇ ਇੱਕ ਪ੍ਰੋਜੈਕਟ ਲਾਇਆ ਛੋਟਾ ਜਿਹਾ, ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ, ਕਿੰਨਾ ਕੁ ਵਧੀਆ ਲੱਗਿਆ। ਤੇ ਬਹੁਤ ਸਸਤਾ ਸੌਦਾ ਹੈ ਤੇ ਬਹੁਤ ਆਰਾਮਦਾਰੀ ਹੈ ਆਮ ਦੁਕਾਨਦਾਰਾਂ ਦੇ ਕੰਮ ਕਰਨ ਨੂੰ ਵੀ। ਤੇ ਆਹ ਦੇਖੋ, ਆਹ ਕੈਂਪਰ ਲਿਆ ਆਪਾਂ ਨੇ ਇੱਕ, ਆਹ ਕੈਂਪਰ ਦੇ ਵਿੱਚ ਆ ਪਾਈਪ ਫਿੱਟ ਕਰਤਾ। ਠੰਡਾ ਪਾਣੀ ਆ, ਚੱਲ ਸਾਡੇ ਕੋਲ ਤਾਂ ਠੰਡਾ ਪਾਣੀ ਆਮ ਹੀ ਹੁੰਦਾ, ਆਮ ਬਰਫ਼ ਪਾ ਕੇ ਇਹਦੇ ਵਿੱਚ ਆਹ ਮੋਟਰ ਫਿੱਟ ਕਰਤੀ, ਆਹ ਪਾਈਪ ਜਾਂਦਾ ਇਹਦੇ ਵਿੱਚੋਂ। ਆਹ ਦੇਖੋ ਜੀ, ਆਹ ਲਾ ਤੇ ਫੁਹਾਰੇ। ਐਡੀ ਵੱਡੀ ਦੁਕਾਨ ਹੈ, ਬਿਲਕੁਲ ਠੰਡੀ ਠਾਰ ਹੋਈ ਪਈ ਆ। ਤਿੰਨ ਫੁਹਾਰੇ ਲੱਗੇ ਨੇ, ਦੋ ਪੱਖੇ ਨੇ ਇਹਦੇ ਵਿੱਚ। ਤੇ ਫੁਹਾਰੇ ਤੁਹਾਨੂੰ ਪ੍ਰੈਸ਼ਰ ਤਾਂ ਹੋ ਸਕਦਾ ਨਾ ਦਿਸ ਸਕੇ, ਕਿਉਂਕਿ ਇੱਧਰੋਂ ਚਾਨਣ ਪੈਂਦਾ ਹੈਗਾ। ਤੇ ਦੁਕਾਨ ਦੀ ਜਿਹੜੀ ਆਰਾਮਦਾਰੀ ਬਹੁਤ ਹੈ, ਜਿਵੇਂ ਕਿ ਐਤਕੀ ਗਰਮੀ ਬਹੁਤ ਜ਼ਿਆਦਾ ਚੱਲ ਰਹੀ ਹੈ। ਹੋਰ ਵੀ ਮੁੰਡਿਓ
ਹਾਂਜੀ।
ਠੀਕ ਹੋ?
ਹਾਂ ਜੀ, ਹਾਂ, ਵਧੀਆ।
ਕਿਵੇਂ ਆ ਇਹ ਪ੍ਰੋਜੈਕਟ ਪਾਸ ਹੋ ਗਿਆ, ਕਿਵੇਂ ਚੱਲ ਰਿਹਾ ਹੈਗਾ?
ਪੂਰਾ ਵਧੀਆ ਜੀ, ਏਸੀ ਨੂੰ ਵੀ ਮਾਤ ਪਾਉਂਦਾ ਜੀ, ਏਸੀ ਵੀ ਨਹੀਂ ਰੀਸ ਕਰ ਸਕਦਾ।
ਵੈਰੀ ਗੁੱਡ, ਏਸੀ ਨੂੰ ਮਾਤ ਪਾਉਂਦਾ ਹੈ।
ਹਾਂ ਜੀ।
ਨਾਲੇ ਸਸਤਾ ਸੌਦਾ ਬਿਲਕੁਲ ਹੈ ਨਾ।
ਹਾਂ ਜੀ।
ਬਹੁਤ ਵਧੀਆ ਗੱਲ ਹੈ ਜੀ। ਆ ਦੇਖੋ, ਮੁੰਡਿਆਂ ਨੂੰ ਕੰਮ ਕਰਨਾ ਵੀ ਬਹੁਤ ਸੌਖਾ ਹੋ ਗਿਆ। ਇਹ ਫੁਹਾਰੇ ਲਾਏ ਤੀ ਆਪਾਂ ਨੇ, ਤੇ ਹਾਲੇ ਤੱਕ ਤਾਂ ਪਾਸ ਨੇ ਤਕਰੀਬਨ, ਅੱਧੀ ਗਰਮੀ ਤਾਂ ਲੰਘ ਚੱਲੀ ਹੈ। ਆ ਦੇਖ, ਇੱਧਰੋਂ ਥੋੜ੍ਹਾ ਜਿਹਾ ਪਤਾ ਲੱਗਦਾ ਹਨਾ। ਦੇਖੋ, ਇੱਧਰ ਖੜ੍ਹ ਕੇ ਫੁਹਾਰੇ ਦੀਂਹਦੇ ਨੇ ਆਪਾਂ ਨੂੰ, ਉੱਧਰੋਂ ਚਾਨਣ ਪੈਂਦਾ। ਆਹ ਦੇਖੋ ਜੀ, ਬਹੁਤ ਵਧੀਆ ਮੈਂ ਕਹਿੰਦਾ, ਤੇ ਸਸਤਾ ਸੌਦਾ ਤੇ ਵਧੀਆ ਨਜ਼ਾਰੇਦਾਰ ਆਈਟਮ ਹੈ, ਤੇ ਸਾਨੂੰ ਤਾਂ ਆਨੰਦ ਆ ਗਿਆ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਇੰਨਾ ਸਸਤਾ ਸੌਦਾ, ਏਸੀ ਨੂੰ ਮਾਤ ਪਾਉਣ ਵਾਲਾ, ਵੀ ਕਿੰਨਾ ਕੁ ਵਧੀਆ ਲੱਗਿਆ। ਧੰਨਵਾਦ ਤੁਹਾਡਾ। ਆਹ ਆਪਣੀ ਦੁਕਾਨ ਤੇ ਲਾਇਆ, ਦੁਕਾਨ ਦਾ ਐਡਰੈਸ ਨੋਟ ਕਰੋ, ਮਨਦੀਪ ਆਟੋ ਵਰਕਸ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਨੱਬੇ ਬਵੰਜਾ, ਦਾਸ Mandeep Hathan। ਧੰਨਵਾਦ ਜੀ। ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗਿਆ ਹੈ ਨਾ, ਕਿਸੇ ਦੇ ਹੋਰ ਵੀ ਦਿਮਾਗ 'ਚ ਆ ਜਾਂਦਾ। ਇਹ ਇਕੱਲਾ ਇਹ ਨਹੀਂ ਵੀ ਡੰਗਰ ਪਸ਼ੂਆਂ ਦੇ ਲਾਉਣ ਨੂੰ ਨਹੀਂ, ਆਪਣੇ ਆਮ ਘਰਾਂ ਦੇ ਵਿੱਚ ਵੀ ਜਾਣੀ ਕਿ ਇਹ ਬਹੁਤ ਚੀਜ਼ ਵਧੀਆ ਲੱਗੀ ਮੈਨੂੰ ਤਾਂ। ਬਾਕੀ ਤੁਹਾਡੀ ਕਿਵੇਂ ਸਲਾਹ? ਧੰਨਵਾਦ ਜੀ।